ਮਹਿੰਦਰਾ ਨਾ ਵਰਿੰਦਰਜੀਤ ਸਿੰਘ ਆ ਜੀ ਮਰੇਂਜ ਅਫਸਰ ਪਠਾਨਕੋਟ ਤਨਾਤਾਂ ਜੀ ਤੇ ਰਾਤ ਨੂੰ ਜੀ ਅਸੀਂ ਨਾਕਾ ਲਗਾਇਆ ਹੋਇਆ ਸੀਗਾ ਡਫੈਂਸਰ ਰੋਡ ਮਾ ਤੋਂ ਪੋ ਡਫੈਂਸਰ ਰੋਡ ਤੇ ਇੱਕ ਗੱਡੀ ਆਈ ਹੈ ਜੀ ਮਹਿੰਦਰਾ ਕੈਂਪਰ ਪਿਕਅਪ ਤੇ ਉੱਥੇ ਐਕਚੁਅਲੀ ਖੈਰਖੁਰ ਚੋਰੀ ਹੁੰਦੀ ਸੀ ਸਾਨੂੰ ਸ਼ੱਕ ਸੀ ਕਿ ਗੱਡੀ 'ਚ ਖੈਰ ਨੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗੱਡੀ ਰੋਕੇ ਗੱਡੀ ਚੈੱਕ ਕਰਾ ਦੋ ਸਾਨੂੰ ਪਰ ਉਹ ਰੋਕਣ ਦੀ ਬਜਾਏ ਉਹਨੇ ਸਾਡੇ ਤੇ ਗੱਡੀ ਚੜਾਤੀ ਜਾਈ ਬਾਅਦ ਗੱਡੀ ਦੇ ਪਿੱਛਾ ਕਰਦੇ ਉਹਨਾਂ ਦਾ ਕਿ ਲੋਕ ਮੇਰੇ ਪਿੱਛੇ ਗਏ ਆ ਜੀ ਅੱਗੇ ਜਾ ਕੇ ਉਹਨੇ ਆਪਣੇ 10-15 ਬੰਦੇ ਪਹਿਲਾਂ ਹੀ ਉੱਥੇ ਭਲਾ ਲਏ ਹੋਏ ਸੀਗੇ ਤੇ ਜਦੋਂ ਉਹਨਾਂ ਨੇ ਗੱਡੀ ਰੋਕੀ ਆ ਆਪਾਂ ਸੀ ਵੀ ਆਪਣੀ ਗੱਡੀ ਰੋਕੀ ਆ ਤਾਂ ਬਾਅਦ ਵਿੱਚ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਜੀ 10-15 ਬੰਦੇਾਂ ਨੇ ਜੀ ਤੇ ਸਿਹਰ ਚ ਮੇਰੇ ਸਰ ਉਹਨਾਂ ਨੇ ਕੋਈ ਕਿਰਪਾਨ ਜਾਂ ਛਾਟ ਵਗੈਰਾ ਮਾਰਿਆ ਜੀ ਤੇ ਬਾਅਦ ਤੇ ਵੀ ਸਾਰੇ ਮੈਂ ਬਚਾ ਕੇ ਕੀਤਾ ਆਪਣਾ ਬੜੀ ਮੁਸ਼ਕਲ ਉੱਥੋਂ ਜੀ ਜਾਨ ਛਡਾ ਕੇ ਆਪਾਂ ਦੋੜੀਆਂ ਦੇ 2:30 ਵਜੇ ਦੀ ਗੱਲ ਆ ਸਰੇ ਇਸ ਝਗੜੇ ਤੇ ਤੁਸੀਂ ਇਕੱਲੇ ਗਾਇਲ ਹੋ? ਹਾਂ ਜੀ ਮੈਂ ਇਕੱਲਾ ਹੀ ਗਾਇਲ ਹੋਇਆ ਜੀ ਤੇ ਇਹਦੀ ਸ਼ਿਕਾਇਤ ਕੀਤੀ ਕਿਤੇ? ਪਾਜੀ ਸਰ ਸ਼ਾਹਪੁਰ ਕੋਲ ਨਹੀਂ ਥਾਣੇ 'ਚ 112 ਦੇ ਕਾਲ ਕੀਤੀ ਸੀ ਰਾਤ ਨੂੰ ਆਪਾ ਜੀ ਮੇਰਾ ਨਾਮ ਅਪਰਿੰਦਰਜੀਤ ਸਿੰਘ ਆ ਜੀ ਮਰੇਂਜ ਅਫਸਰ ਪਠਾਨਕੋਟ ਤਨਤਾ ਜੀ ਤੇ ਰਾਤ ਨੂੰ ਜੀ ਅਸੀਂ ਨਾਕਾ ਲਗਾਇਆ ਹੋਇਆ ਸੀਗਾ ਡਿਫੈਂਸਰ ਰੋਡ ਮਾ ਤੋਂ ਡਿਫੈਂਸਰ ਰੋਡ ਤੇ ਇੱਕ ਗੱਡੀ ਆਈ ਹੈ ਜੀ ਮਿੰਦਰਾ ਕੈਂਪਰ ਪਿਕਅਪ ਤੇ ਉੱਥੇ ਕੁਝ ਖੈਰ ਕੋਲ ਚੋਰੀ ਹੁੰਦੇ ਸੀ ਸਾਨੂੰ ਸ਼ੱਕ ਸੀ ਕਿ ਗੱਡੀ 'ਚ ਖੈਰ ਨੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਗੱਡੀ ਰੋਕੇ ਗੱਡੀ ਚੈੱਕ ਕਰਾ ਦੋ ਸਾਨੂੰ ਪਰ ਰੋਕਣ ਦੀ ਬਜਾਏ ਉਹਨੇ ਸਾਡੇ ਤੇ ਗੱਡੀ ਚੜਾਤੀ ਜਾਈ ਬਾਅਦ ਗੱਡੀ ਦਾ ਪਿੱਛਾ ਕਰਦੇ ਉਹਨਾਂ ਦਾ ਕਿਲੋਮੀਟਰ ਪਿੱਛੇ ਗਏ ਆ ਜੀ ਅੱਗੇ ਜਾ ਕੇ ਉਹਨੇ ਆਪਣੇ 10-15 ਬੰਦੇ ਪਹਿਲਾਂ ਹੀ ਉੱਥੇ ਭਲਾ ਲਏ ਹੋਏ ਸੀਗੇ ਤੇ ਜਦੋਂ ਉਹਨਾਂ ਨੇ ਗੱਡੀ ਰੋਕੀ ਆ ਆਪਸੀ ਵੀ ਆਪਣੀ ਗੱਡੀ ਰੋਕੀ ਆ ਤਾਂ ਬਾਅਦ ਵਿੱਚ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਜੀ 10-15 ਬੰਦਿਆਂ ਨੇ ਜੀ ਤੇ ਸਿਰ 'ਚ ਮੇਰੇ ਸਰ ਉਹਨਾਂ ਨੇ ਕੋਈ ਕਿਰਪਾਨ ਜਾਂ ਤਾੜਟ ਵਗੈਰਾ ਮਾਰਿਆ ਜੀ ਤੇ ਬਾਅਦ ਤੇ ਵੀ ਸਾਰਿਆਂ ਮੈਂ ਬਚਾ ਕੇ ਦਿੱਤਾ ਆਪਣਾ ਬੜੀ ਮੁਸ਼ਕਲ ਉੱਥੋਂ ਜੀ ਜਾਨ ਛਡਾ ਕੇ ਆਪਾਂ ਦੋੜੀਆਂ ਦੇ 2:30 ਵਜੇ ਦੀ ਗੱਲ ਸਰ ਇਹ ਇਸ ਝਗੜੇ 'ਚ ਤੁਸੀਂ ਇਕੱਲੇ ਗਾਇਲ ਹੋ? ਹਾਂ ਜੀ ਮੈਂ ਇਕੱਲਾ ਹੀ ਗਾਇਲ ਹਾਂ ਜੀ ਤੇ ਇਹਦੀ ਸ਼ਿਕਾਇਤ ਕੀਤੀ ਕਿਤੇ? ਹਾਂਜੀ ਸਰ ਸ਼ਾਹਪੁਰ ਕੋਲ ਨਹੀਂ ਥਾਣੇ 'ਚ 112 ਤੇ ਕਾਲ ਕੀਤੀ ਸੀ ਰਾਤ ਨੂੰ ਆਪਾ ਜੀ ਮੇਰਾ ਨਾਮ ਅਪਰਿੰਦਰਜੀਤ ਸਿੰਘ ਆ ਜੀ ਮੈਂ ਰੇਂਜਪੁਰ ਸਪਤਹਾਨ ਕੋਟ ਤਨਾਤਾਂ ਆ ਜੀ ਤੇ ਰਾਤ ਨੂੰ ਜੀ ਅਸੀਂ ਨਾਕਾ ਲਗਾਇਆ ਹੋਇਆ ਸੀਗਾ ਡਫੈਂਸਰ ਰੋਡ ਮਾ ਤੋਂ ਡਫੈਂਸਰ ਰੋਡ ਤੇ ਇੱਕ ਗੱਡੀ ਆਈ ਹੈ ਜੀ ਮਿੰਦਰਾ ਕੈਂਪਰ ਪਿਕਅਪ ਤੇ ਉੱਥੇ ਅਕੜੀ ਖੈਰ ਕੋਲ ਚੋਰੀ ਹੁੰਦੇ ਸੀ ਸਾਨੂੰ ਸ਼ੱਕ ਸੀ ਕਿ ਗੱਡੀ 'ਚ ਖੈਰ ਨੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗੱਡੀ ਰੋਕੇ ਗੱਡੀ ਚੈੱਕ ਕਰਾ ਦਿਓ ਸਾਨੂੰ ਪਰ ਰੋਕਣ ਦੀ ਬਜਾਏ ਉਹਨੇ ਸਾਡੇ ਤੇ ਗੱਡੀ ਚੜਾਤੀ ਜਾਈ ਬਾਅਦ ਗੱਡੀ ਦਾ ਪਿੱਛਾ ਕਰਦੇ ਉਹਨਾਂ ਦਾ ਕਿਲੋਮੀਟਰ ਪਿੱਛੇ ਗਏ ਆ ਜੀ ਅੱਗੇ ਜਾ ਕੇ ਉਹਨੇ ਆਪਣੇ 10-15 ਬੰਦੇ ਪਹਿਲਾਂ ਹੀ ਉੱਥੇ ਭਲਾ ਲਏ ਹੋਏ ਸੀਗੇ ਤੇ ਜਦੋਂ ਉਹਨਾਂ ਨੇ ਗੱਡੀ ਰੋਕੀ ਆ ਆਪਸੀ ਵੀ ਆਪਣੀ ਗੱਡੀ ਰੋਕੀ ਆ ਤੇ ਬਾਅਦ ਵਿੱਚ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਜੀ 10-15 ਬੰਦਿਆਂ ਨੇ ਜੀ ਤੇ ਸ਼ਹਿਰ ਚ ਮੇਰੇ ਸਰ ਉਹਨਾਂ ਨੇ ਕੋਈ ਕਿਰਪਾਨ ਜਾਂ ਤਰਾਟ ਵਗੈਰਾ ਮਾਰਿਆ ਜੀ ਤੇ ਬਾਅਦ ਤੇ ਵੀ ਸਾਰਾ ਮੈਂ ਬਚਾ ਕੇ ਤਾ ਆਪਣੀ ਬੜੀ ਮੁਸ਼ਕਲ ਉਥੋਂ ਜੀ ਜਾਨ ਛੱਡਾ ਕੇ ਆਪਾਂ ਦੋੜੀਆਂ ਚ 2:30 ਵਜੇ ਦੀ ਗੱਲ ਸਰ ਇਹ ਇਸ ਝਗੜੇ ਤੇ ਤੁਸੀਂ ਇਕੱਲੇ ਗਾਇਲ ਹੋ ਹਾਂਜੀ ਮੈਂ ਇਕੱਲੇ ਗਾਇਲ ਹਾਂ ਜੀ ਤੇ ਇਹਦੀ ਸ਼ਿਕਾਇਤ ਕੀਤੀ ਕਿਤੇ ਪਾ ਜੀ ਸਰ ਸ਼ਾਹਪੁਰ ਕੋਨੀ ਥਾਣੇ ਚ 112 ਤੇ ਕਾਲ ਕੀਤੀ ਸੀ ਰਾਤ ਨੂੰ ਆਪਾ ਜੀ ਮੇਰਾ ਨਾਮ ਅਵਿੰਦਰਜੀਤ ਸਿੰਘ ਆ ਜੀ ਮਰੇਂਜ ਅਫਸਰ ਪਠਾਨਕੋਟ ਤਨਖਾ ਦਾ ਜੀ ਰਾਤ ਨੂੰ ਜੀ ਅਸੀਂ ਨਾਕਾ ਲਗਾਇਆ ਹੋਇਆ ਸੀਗਾ ਡਫੈਂਸਰ ਰੋਡ ਮਾ ਤੋਂ ਡਫੈਂਸਰ ਰੋਡ ਤੇ ਇੱਕ ਗੱਡੀ ਆਈ ਹੈ ਜੀ ਮਿੰਦਰਾ ਕੈਂਪਰ ਪਿਕਅਪ ਤੇ ਉੱਥੇ ਅਕਤਲੀ ਖੈਰ ਕੋਈ ਚੋਰੀ ਹੁੰਦੀ ਸੀ ਸਾਨੂੰ ਸ਼ੱਕ ਸੀ ਕਿ ਗੱਡੀ ਚ ਖੈਰ ਨੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਗੱਡੀ ਰੋਕੇ ਗੱਡੀ ਚੈੱਕ ਕਰਾ ਦੋ ਸਾਨੂੰ ਪਰ ਰੋਕਣ ਦੀ ਬਜਾਏ ਉਹਨੇ ਸਾਡੇ ਤੇ ਗੱਡੀ ਚਰਾਤੀ ਜਾਈ ਬਾਅਦ ਗੱਡੀ ਦੇ ਪਿੱਛਾ ਕਰਦੇ ਉਹਨਾਂ ਦਾ ਕਿਲੋਮੀਟਰ ਪਿੱਛੇ ਗਏ ਆ ਜੀ ਅੱਗੇ ਜਾ ਕੇ ਉਹਨੇ ਆਪਣੇ 10-15 ਬੰਦੇ ਪਹਿਲਾਂ ਹੀ ਉੱਥੇ ਭਲਾ ਲਏ ਹੋਏ ਸੀਗੇ ਜੀ ਤੇ ਜਦੋਂ ਉਹਨਾਂ ਗੱਡੀ ਰੋਕੀ ਆ ਆਪਸੇ ਵੀ ਆਪਣੀ ਗੱਡੀ ਰੋਕੀ ਆ ਤੇ ਬਾਅਦ ਵਿੱਚ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਜੀ 10-15 ਬੰਦਿਆਂ ਨੇ ਜੀ ਤੇ ਸਿਰ 'ਚ ਮੇਰੇ ਸਰ ਉਹਨਾਂ ਨੇ ਕੋਈ ਕਿਰਪਾਨ ਜਾਂ ਤਰਾਟ ਵਗੈਰਾ ਮਾਰਿਆ ਜੀ ਤੇ ਬਾਅਦ ਤੇ ਵੀ ਸਾਨੂੰ ਬਚਾ ਕੇ ਦਿੱਤਾ ਆਪਣਾ ਬੜੀ ਮੁਸ਼ਕਿਲ ਉੱਥੋਂ ਜੀ ਜਾਨ ਛਡਾ ਕੇ ਆਪਾਂ ਦੋੜੀਆਂ 'ਚ 2:30 ਵਜੇ ਦੀ ਗੱਲ ਸਰ ਇਹ ਇਸ ਝਗੜੇ ਤੇ ਤੁਸੀਂ ਇਕੱਲੇ ਗਾਇਲ ਹੋ ਹਾਂਜੀ ਮੈਂ ਇਕੱਲੇ ਗਾਇਲ ਹਾਂ ਜੀ ਤੇ ਇਹਦੀ ਸ਼ਿਕਾਇਤ ਕੀਤੀ ਕਿਤੇ ਪਾਜੀ ਸਰ ਸ਼ਾਹਪੁਰ ਕੋਲ ਨਹੀਂ ਥਾਣੇ 'ਚ 112 ਦੇ ਕਾਲ ਕੀਤੀ ਸੀ ਰਾਤ ਨੂੰ ਆਪਾ ਜੀ ਮੇਰਾ ਨਾਮ ਅਪਰਿੰਦਰਜੀਤ ਸਿੰਘ ਆ ਜੀ ਮੈਂ ਰੇਂਜ ਅਫਸਰ ਪਠਾਨਕੋਟ ਤਨਤਾ ਆ ਜੀ ਰਾਤ ਨੂੰ ਜੀ ਅਸੀਂ ਨਾਕਾ ਲਗਾਇਆ ਹੋਇਆ ਸੀਗਾ ਡਫੈਂਸਰ ਰੋਡ ਮਾ ਤੋਂ ਡਫੈਂਸਰ ਰੋਡ ਤੇ ਇੱਕ ਗੱਡੀ ਆਈ ਹੈ ਜੀ ਮਿੰਦਰਾ ਕੈਂਪਰ ਪਿਕਅਪ ਇਹ ਉੱਥੇ ਕੁਝ ਖੈਰ ਖੁਰਚੋਰੀ ਹੁੰਦੀ ਹੁੰਦੀ ਸੀ ਸਾਨੂੰ ਸ਼ੱਕ ਸੀ ਕਿ ਗੱਡੀ 'ਚ ਖੈਰ ਨੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਗੱਡੀ ਰੋਕ ਕੇ ਗੱਡੀ ਚੈੱਕ ਕਰਾ ਦਿਓ ਸਾਨੂੰ ਪਰ ਰੋਕਣ ਦੀ ਬਜਾਏ ਉਹਨੇ ਸਾਡੇ ਤੇ ਗੱਡੀ ਚੜਾਤੀ ਜਾਈ ਬਾਅਦ ਗੱਡੀ ਦਾ ਪਿੱਛਾ ਕਰਦੇ ਉਹਨਾਂ ਦਾ ਕਿਲੋਮੀਟਰ ਪਿੱਛੇ ਗਏ ਆ ਜੀ ਅੱਗੇ ਜਾ ਕੇ ਉਹਨੇ ਆਪਣੇ 10-15 ਬੰਦੇ ਪਹਿਲਾਂ ਹੀ ਉੱਥੇ ਭਲਾ ਲਏ ਹੋਏ ਸੀਗੇ ਤੇ ਜਦੋਂ ਉਹਨਾਂ ਨੇ ਗੱਡੀ ਰੋਕੀ ਆ ਆਪਸੀ ਵੀ ਆਪਣੀ ਗੱਡੀ ਰੋਕੀ ਆ ਤਾਂ ਬਾਅਦ ਵਿੱਚ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਜੀ 10-15 ਬੰਦਿਆਂ ਨੇ ਜੀ ਤੇ ਸਿਰ 'ਚ ਮੇਰੇ ਸਰ ਉਹਨਾਂ ਨੇ ਕੋਈ ਕਿਰਪਾਨ ਜਾਂ ਤਾੜ ਵਗੈਰਾ ਮਾਰਿਆ ਜੀ ਤੇ ਬਾਅਦ ਤੇ ਵੀ ਸਰ ਮੈਂ ਬਚਾ ਕੇ ਤਾ ਆਪਣੀ ਬੜੀ ਮੁਸ਼ਕਲ ਉੱਥੋਂ ਜੀ ਜਾਨ ਛਡਾ ਕੇ ਆਪਾਂ ਦੋੜੀਆਂ ਦੇ 2:30 ਵਜੇ ਦੀ ਗੱਲ ਸਰ ਇਹ ਇਸ ਝਗੜੇ 'ਚ ਤੁਸੀਂ ਇਕੱਲੇ ਗਾਇਲ ਹੋ? ਹਾਂ ਜੀ ਮੈਂ ਇਕੱਲਾ ਹੀ ਗਾਇਲ ਹਾਂ ਜੀ ਤੇ ਇਹਦੀ ਸ਼ਿਕਾਇਤ ਕੀਤੀ ਕਿਤੇ? ਪਾਜੀ ਸਰ ਸ਼ਾਹਪੁਰ ਕੰਨੀ ਥਾਣੇ ਚ 112 ਤੇ ਕਾਲ ਕੀਤੀ ਸੀ ਰਾਤ ਨੂੰ ਆਪਾ ਜੀ ਮੇਰਾ ਨਾਮ ਅਪਰਿੰਦਰਜੀਤ ਸਿੰਘ ਆ ਜੀ ਮੈਂ ਰੇਂਜ ਅਫਸਰ ਪਠਾਨਕੋਟ ਤਨਖਾਤਾ ਜੀ ਤੇ ਰਾਤ ਨੂੰ ਜੀ ਅਸੀਂ ਨਾਕਾ ਲਗਾਇਆ ਹੋਇਆ ਸੀਗਾ ਡਫੈਂਸਰ ਰੋਡ ਮਾ ਤੋਂ ਡਫੈਂਸਰ ਰੋਡ ਤੇ ਇੱਕ ਗੱਡੀ ਆਈ ਹੈ ਜੀ ਮਿੰਦਰਾ ਕੈਂਪਰ ਪਿਕਅਪ ਤੇ ਉੱਥੇ ਅਕਤਲੀ ਖੈਰ ਕੋਲ ਚੋਰੀ ਹੁੰਦੇ ਸੀ ਸਾਨੂੰ ਸ਼ੱਕ ਸੀ ਕਿ ਗੱਡੀ ਚ ਖੈਰ ਨੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗੱਡੀ ਰੋਕੇ ਗੱਡੀ ਚੈੱਕ ਕਰਾ ਦਿਓ ਸਾਨੂੰ ਪਰ ਰੋਕਣ ਦੀ ਬਜਾਏ ਉਹਨੇ ਸਾਡੇ ਤੇ ਗੱਡੀ ਚੜਾਤੀ ਜਾਈ ਬਾਅਦ ਗੱਡੀ ਦਾ ਪਿੱਛਾ ਕਰਦੇ ਉਹਨਾਂ ਦਾ ਕਿਲੋਮੀਟਰ ਪਿੱਛੇ ਗਏ ਆ ਜੀ ਅੱਗੇ ਜਾ ਕੇ ਉਹਨੇ ਆਪਣੇ 10-15 ਬੰਦੇ ਪਹਿਲਾਂ ਹੀ ਉੱਥੇ ਭਲਾ ਲਏ ਹੋਏ ਸੀਗੇ ਜੀ ਤੇ ਜਦੋਂ ਉਹਨਾਂ ਨੇ ਗੱਡੀ ਰੋਕੀ ਆ ਆਪਸੀ ਵੀ ਆਪਣੀ ਗੱਡੀ ਰੋਕੀ ਆ ਤੇ ਬਾਅਦ ਵਿੱਚ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਜੀ 10-15 ਦਾ ਬੰਦੇ ਆਣੇ ਜੀ ਤੇ shear ਚ ਮੇਰੇ ਸਰ ਉਹਨਾਂ ਨੇ ਕੋਈ ਕਿਰਪਾਨ ਜਾਂ ਤਰਾਟ ਵਗੈਰਾ ਮਾਰਿਆ ਜੀ ਤੇ ਬਾਅਦ ਤੇ ਵੀ ਸਾਰਾ ਮੈਂ ਬਚਾ ਕੇ ਤਾ ਆਪਣੀ ਬੜੀ ਮੁਸ਼ਕਲ ਉਥੋਂ ਜੀ ਜਾਨ ਛੱਡਾ ਕੇ ਆਪਾਂ ਦੋੜੀਆਂ ਦੇ 2:30 ਵਜੇ ਦੀ ਗੱਲ ਸਰ ਇਹ ਇਸ ਝਗੜੇ ਤੇ ਤੁਸੀਂ ਇਕੱਲੇ ਗਾਇਲ ਹੋ ਹਾਂਜੀ ਮੈਂ ਇਕੱਲੇ ਗਾਇਲ ਹਾਂ ਜੀ ਤੇ ਇਹਦੀ ਸ਼ਿਕਾਇਤ ਕੀਤੀ ਕਿਤੇ ਪਾਜੀ ਸਰ ਸ਼ਾਹਪੁਰ ਕੋਨੀ ਥਾਣੇ ਚ 112 ਤੇ ਕਾਲ ਕੀਤੀ ਸੀ ਰਾਤ ਨੂੰ